ਮਾਮਲਾ ਅੰਮ੍ਰਿਤਸਰ ਦੇ ਥਾਣਾ ਡੀ ਡਿਵੀਜ਼ਨ ਦੇ ਅਧੀਨ ਆਉਂਦੇ ਇਲਾਕਾ ਚੌੜਾ ਬਾਜ਼ਾਰ ਗੇਟ ਹਕੀਮਾ ਦਾ ਹੈ, ਜਿੱਥੋਂ ਦੇ ਮਸ਼ਹੂਰ ਤੰਦੂਰੀ ਮੁਰਗਾ ਵੇਚਣ ਵਾਲੇ ਨੌਜਵਾਨ ਦੀ ਪੈਸੇ ਮੰਗਣ ਤੇ ਕੁੱਟਮਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੀੜਤ ਨੌਜਵਾਨ ਨੇ ਦੋਸ਼ ਲਗਾਏ ਹਨ ਕਿ ਉਹ ਅੰਮ੍ਰਿਤਸਰ ਦੇ ਗੇਟ ਹਕੀਮਾ ਅੰਦਰ ਤੰਦੂਰੀ ਮੁਰਗਾ ਵੇਚਣ ਦਾ ਕੰਮ ਕਰਦਾ ਹੈ ਅਤੇ ਬੀਤੀ ਰਾਤ ਉਸ ਦੀ ਦੁਕਾਨ ਦੇ ਉੱਪਰ ਇੱਕ ਨੌਜਵਾਨ ਦੇ ਵੱਲੋਂ ਤੰਦੂਰੀ ਮੁਰਗਾ ਪੈਕ ਕਰਵਾ ਕੇ ਪੂਰੇ ਪੈਸੇ ਨਹੀਂ ਦਿੱਤੇ ਗਏ ਅਤੇ ਪੈਸੇ ਮੰਗਣ ਤੇ ਉਸ ਦੀ ਕੁੱਟਮਾਰ ਕਰ ਦੁਕਾਨ ਤੇ ਕੱਚ ਦੀਆਂ ਬੋਤਲਾਂ ਵੀ ਮਾਰੀਆਂ ਗਈਆਂ। ਉਸ ਦਾ ਕਹਿਣਾ ਹੈ ਕਿ ਨੌਜਵਾਨ ਗੈਰ ਕਾਨੂੰਨੀ ਸਮਾਨ ਵੇਚਣ ਦਾ ਕੰਮ ਕਰਦਾ ਹੈ ਅਤੇ ਇਲਾਕੇ ਦੇ ਵਿੱਚ ਗੁੰਡਾਗਰਦੀ ਦੇ ਦਮ ਤੇ ਉਸ ਤੋਂ ਪਹਿਲਾਂ ਵੀ ਉਸ ਨੂੰ ਪਰੇਸ਼ਾਨ ਕੀਤਾ ਜਾਂਦਾ ਰਿਹਾ ਹੈ ਅਤੇ ਹੁਣ ਉਹ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਜਸਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਮੇਰਾ ਨਾਮ ਜੀ ਜਸਕਰਨ ਸਿੰਘ ਹੈ ਜੀ।
ਜਿਹੜਾ ਰਾਤੀ ਝਗੜਾ ਹੋਇਆ, ਕੀ ਕਿਹਦੇ ਨਾਲ ਝਗੜਾ ਹੋਇਆ, ਕੀ ਲੱਗਦਾ?
ਰਾਤੀ ਜੀ ਸਾਡਾ ਗੇਟ ਹਕੀਮਾ ਬਿੱਲਾ ਚਿਕਨ ਦੇ ਨਾਂ ਤੋਂ ਸ਼ੋਪ ਹੈ, ਸਾਡੇ ਫਾਦਰ ਸਾਹਿਬ ਦੇ ਨਾਂ ਤੋਂ। ਰਾਤੀ ਅਸੀਂ ਆਪਣਾ ਇੱਥੇ ਕੰਮ ਕਰ ਰਹੇ ਸਾਂ ਰੂਟੀਨ ਦੀ ਤਰ੍ਹਾਂ, ਤੇ ਕੰਮ ਕਰਦੇ ਇੱਕ ਸਾਡੇ ਕੋਲ ਕਸਟਮਰ ਹੈ, ਬਾਜ਼ਾਰ ਦਾ ਹੀ ਲੜਕਾ ਹੈ, ਮਾਨਸ ਬੱਬਰ ਉਹਦਾ ਨਾਂ ਹੈ, ਜੋ ਕਿ ਵੈਸੇ ਪਹਿਲੇ ਵੀ ਸ਼ੁਰੂ ਤੋਂ ਵੀ ਮਹੱਲੇ ਨਿਵਾਸੀਆਂ ਨੂੰ ਜਾਂ ਆਉਂਦੇ ਜਾਂਦੇ ਨੂੰ ਤੰਗ ਕਰਦਾ ਹੈ, ਬਦਮਾਸ਼ੀ ਵਗੈਰਾ ਦਿਖਾਉਂਦਾ ਰਹਿੰਦਾ ਸੀ, ਸਾਰਾ ਕੁਛ ਕਰਦਾ। ਉਹਨੇ ਸਾਡੇ ਕੋਲ ਰਾਤੀ ਚਿਕਨ ਲਿੱਤਾ ਤੇ ਜੋ ਵੀ ਅਸੀਂ ਪੈਸਿਆਂ ਦਾ ਗੱਲ ਕੀਤੀ ਉਹਨਾਂ ਨਾਲ ਲੈਣ ਦੀ, ਤੇ ਉਹ ਕਹਿੰਦੇ ਸੀ ਅਸੀਂ ਪੈਸੇ ਤੁਹਾਨੂੰ ਨਹੀਂ ਦੇਣੇ, ਜਿਸ ਤਰ੍ਹਾਂ ਉਹ ਸਾਰੇ ਬਾਜ਼ਾਰ ਨਾਲ ਕਰਦੇ ਨੇ, ਉਹਨੇ ਉਹੀ ਕਰਦੇ ਤੇ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ। ਇੱਥੇ ਵੀ ਲਾਗੇ ਦੁਕਾਨਾਂ ਸ਼ੋਪ ਹੈਗੀ ਸੀ, ਉੱਥੋਂ ਉਹਨਾਂ ਨੇ ਬੋਤਲਾਂ ਫੜੀਆਂ।
ਤੁਸੀਂ ਦੱਸਿਆ ਸਾਰੇ ਮਹੱਲੇ ਨਾਲ ਧੱਕੇਸ਼ਾਹੀ ਕਰਦਾ ਹੈਗਾ, ਕੌਣ ਹੈ? ਕੋਈ ਗੈਂਗਸਟਰ ਹੈ ਜਾਂ ਅਹ, ਕਿਸੇ ਨਾਲ ਲਿੰਕ ਹੈ ਜਾਂ ਕੋਈ ਪ੍ਰਧਾਨ ਦਾ ਮੁੰਡਾ ਹੈ ਕਿੱਦਾਂ?
ਗੈਂਗਸਟਰ ਪ੍ਰਧਾਨ ਹੈਗੇ ਨੇ ਇੱਥੇ ਦੇ ਇਲਾਕੇ ਦੇ ਪ੍ਰਧਾਨ ਨੇ, ਉਹਨਾਂ ਦਾ ਬੇਟਾ ਨੇ, ਉਹ ਬੇਟਾ ਹੈ ਉਹ, ਪਰ ਉਹ ਵੀ ਕਾਫੀ ਹੱਦ ਤੱਕ ਲੋਕੀ ਕਾਫੀ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਖੁੱਲ੍ਹ ਕੇ ਉਹਨਾਂ ਦੇ ਡਰ ਦਾ ਕੋਈ ਨਹੀਂ ਬੋਲਦਾ ਉਹਨਾਂ ਦੇ ਖਿਲਾਫ। ਪਰ ਸਾਨੂੰ ਮਜਬੂਰੀ ਨੂੰ ਬੋਲਣਾ ਪਿਆ ਵੀ ਜੋ ਸਾਡੇ ਨਾਲ ਉਹਨਾਂ ਨੇ ਕੰਮ ਕੀਤਾ ਤੇ ਸਾਨੂੰ ਫਿਰ ਆਉਣਾ ਪਿਆ ਵੀ ਕਿ ਕੋਈ ਵੀ ਕਿੰਨੀ ਦੇਰ ਤੱਕ ਇਹ ਚੀਜ਼ ਬਰਦਾਸ਼ਤ ਕਰੇਗਾ, ਜ਼ਿਆਦਾ ਬਰਦਾਸ਼ਤ ਨਹੀਂ ਹੁੰਦੀ ਇਹ ਚੀਜ਼। ਹਾਂ,
ਜਦੋਂ ਰਾਤੀ ਉਹ ਝਗੜਾ ਕੀਤਾ, ਕਿੰਨੇ ਜਾਣੇ ਸੀਗੇ? ਪਹਿਲੋਂ ਵੀ ਕੋਈ ਪੁਰਾਣੀ ਰੰਜਿਸ਼ ਜਾਂ ਪਹਿਲੀ ਵਾਰ?
ਪੁਰਾਣੀ ਸਾਡੀ ਕੋਈ ਰੰਜਿਸ਼ ਨਹੀਂ ਹੈ। ਉਹਨਾਂ ਦਾ ਕੰਮ ਹੀ ਇਹੋ ਹੈ ਵੀ ਹਰ ਇੱਕ ਦੁਕਾਨਦਾਰ ਨੂੰ ਜਾਂ ਹਰ ਇੱਕ ਨਾਲ ਜਿਸ ਤਰ੍ਹਾਂ ਮਾਰ ਕੁਟਾਈ ਕਰਨੀ ਹੈ, ਪੈਸੇ ਲੈਣੇ ਆ, ਜਿਸ ਤਰ੍ਹਾਂ ਜੋ ਵੀ ਕਰਦੇ ਨੇ। ਅੱਜ ਜਦੋਂ ਰਾਤ ਨੂੰ ਵੀ ਸਾਨੂੰ ਮਾਰ ਕੇ ਬੋਤਲਾਂ ਜਦੋਂ ਗਏ ਨੇ ਤੇ ਰਾਤੀ ਜਾਣ ਲੱਗੇ ਇਹੋ ਕਹਿ ਕੇ ਗਏ ਨੇ ਵੀ ਅਸੀਂ ਤੁਹਾਨੂੰ ਫਿਰ ਗੋਲੀਆਂ ਮਾਰਾਂਗੇ ਜਾਂ ਸਾਨੂੰ ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ, ਸਾਡੇ ਨੂੰ, ਮੇਰੇ ਫਾਦਰ ਸਾਹਿਬ ਨੂੰ। ਸਾਡਾ ਕੰਮ ਹੈ ਦਸ ਗਿਆਰਾਂ ਵੱਜ ਜਾਂਦੇ ਨੇ, ਸਾਨੂੰ ਆਪਣੀ ਜਾਨ ਮਾਲ ਦਾ ਖਤਰਾ ਉਹਨਾਂ ਤੋਂ, ਅਤੇ ਸਾਨੂੰ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਵੀ ਤਾਂ ਕਿ ਇਹ ਚੀਜ਼ ਤੋਂ ਸਾਨੂੰ ਬਚਾਅ ਹੋਵੇ ਵੀ ਸਾਡੇ ਪਰਿਵਾਰ ਨੂੰ ਜਾਂ ਸਾਨੂੰ ਕੁਛ ਵੀ ਹੁੰਦਾ, ਇਹਦਾ ਸਾਰਾ ਸਿੱਧੇ ਤੌਰ 'ਤੇ ਜ਼ਿੰਮੇਵਾਰ ਉਹ ਪਰਿਵਾਰ ਹੋਏਗਾ ਜਿਹੜੇ ਰਾਤੀ ਸਾਡੇ ਨਾਲ, ਜਿਨ੍ਹਾਂ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ।
ਹਾਂਜੀ ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਪਾਲ ਸਿੰਘ, ਬਿੱਲਾ ਚਿਕਨ ਤੋਂ ਆ ਮੈਂ ਜੀ।
ਤੇ ਕਿੱਥੇ ਤੁਹਾਡੀ ਦੁਕਾਨ ਹੈ ਜੀ ਇਹ?
ਮੇਰੀ ਚੌਂਕ ਗੇਟ ਹਕੀਮਾਂ ਵਿੱਚ ਦੁਕਾਨ ਹੈ ਭਾਜੀ।
ਤੇ ਕੀ ਹੋਇਆ ਰਾਤੀ ਉੱਥੇ?
ਰਾਤੀ ਭਾਈ ਮੈਂ ਕੰਮ ਕਰਦਾ ਪਿਆ ਹਾਂ ਤੇ ਮੁੰਡਾ ਇੱਕ ਸਮੈਕ ਪੀਂਦਾ ਬਹੁਤ, ਗੁੱਡੀ ਪ੍ਰਧਾਨ ਦਾ ਪੋਤਰਾ ਹੈ, ਕਿ ਦੋਹਤਰਾ ਉਹਨਾਂ ਦਾ। ਉਹ ਰਾਤੀ ਮੇਰੇ ਕੋਲ ਆਇਆ ਚਿਕਨ ਲੈਣ ਤੇ ਰਾਤੀ ਮੈਨੂੰ ਕਹਿੰਦਾ ਕਿ ਮੈਂ ਚਾਰ ਸੌ ਰੁਪਈਆ ਦੇਣਾ ਚਿਕਨ ਦਾ।
ਹੂੰ
ਭਾਜੀ ਮਿਹਨਤ ਕਰਨ ਦੇ ਆ, ਕੋਈ ਚੋਰੀ ਚਕਾਰੀ ਤੇ ਕਰਨ ਨਹੀਂ ਦੇ।
ਹੂੰ ਹੂੰ ਹਾਂਜੀ ਹਾਂਜੀ।
ਮੈਂ ਉਹਨੂੰ ਕਿਹਾ ਭਾਈ ਚਿਕਨ ਪੰਜ ਸੌ ਸੱਠ ਰੁਪਏ ਦਾ ਹੈਗਾ, ਬਸ ਇੰਨੀ ਗੱਲ ਕਹੀ ਆ ਉਹਨੂੰ।
ਹੂੰ ਹੂੰ
ਉਹ ਡਾਲੇ ਬੋਤਲਾਂ ਨੇ ਲਿਆਇਆ ਸਾਹਮਣੀ ਦੁਕਾਨ ਤੋਂ ਫੜ ਕੇ, ਡਾਲੇ ਲਿਆ ਕੇ ਬੋਤਲਾਂ ਨੇ ਮਾਰਨੇ ਸ਼ੁਰੂ ਕਰਦੇ ਨੇ।
ਹਾਂ ਹਾਂ
ਆ ਮੇਰੇ ਹੱਥਾਂ ਨੇ ਵੱਜੀਆਂ ਨੇ ਬੋਤਲਾਂ।
ਹਾਂ ਹਾਂ
ਮੈਂ ਰਾਤ ਦਾ ਆਪ ਬਹੁਤ ਤੰਗ ਆ, ਮੇਰੀ ਉਂਗਲਾਂ ਨਹੀਂ ਹਿੱਲਣੀਆਂ, ਹੱਥਾਂ ਦੀਆਂ।
ਹੂੰ ਹੂੰ
ਇਹਨੇ ਰਾਤ ਦੀਆਂ ਬੋਤਲਾਂ ਮਾਰੀਆਂ, ਮੇਰੇ ਸਾਰੀ ਦੁਕਾਨਦਾਰੀ ਖਰਾਬ ਕਰਤੀ ਹੈ। ਮੇਰੇ ਜਿੰਨੇ ਗਾਹਕ ਗਾਹਕਾਂ ਦੇ ਬੋਤਲਾਂ ਵੱਜੀਆਂ ਨੇ, ਗੱਡੀਆਂ ਤੋੜ ਭੰਨ ਕਰਕੇ ਚਲ ਗਿਆ ਇੱਥੋਂ।
ਹੂੰ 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 ਹੂੰ। ਤਾਂ ਸੀਸੀਟੀਵੀ ਵੀ ਆਈ ਇਹਦੀ ਕੋਈ?
ਸੀਸੀਟੀਵੀ ਫੁਟੇਜ ਹੈਗੇ ਨੇ ਮੇਰੇ ਕੋਲ, ਉਹਦੇ ਵਿੱਚ ਆਇਆ ਵਾ, ਡਾਲੇ ਚੁੱਕਦਾ ਪਿਆ ਵਾ ਤੇ ਬੋਤਲਾਂ ਮਾਰਦਾ ਵਾ ਮੇਰੀ ਦੁਕਾਨ ਦੇ ਉੱਤੇ।
ਹਾਂਜੀ। ਹਾਂ ਹਾਂ। ਹੂੰ। ਤੇ ਕੀ ਕਹਿੰਦਾ, ਪੈਸੇ ਨਹੀਂ ਦਿੰਦਾ?
ਫਿਰ ਪੁਰਾਣੀ ਕੋਈ ਤੁਹਾਡੇ ਨਾਲ ਰੰਜਿਸ਼ਬਾਜੀ ਜਾਂ ਪਹਿਲੋਂ ਵੀ ਕਦੀ ਆਂਦਾ ਸੀ ਕਿ ਗੱਲ ਹੀ ਹੈ?
ਪਹਿਲੇ ਵੀ ਆਂਦਾ ਭਾਜੀ, ਪਰ ਇਹ ਬਦਮਾਸ਼ੀ ਕਰਦੇ ਨੇ ਆ ਕੇ, ਬਦਮਾਸ਼ੀ ਕਿ ਹਾਂ ਵੀ ਸਾਨੂੰ ਚਿਕਨ ਫ੍ਰੀ ਦੇ।
ਹਾਂ ਹਾਂ
ਦੱਸੋ ਮਿਹਨਤ ਵਾਲਾ ਬੰਦਾ ਕਿੱਦਾਂ ਫ੍ਰੀ ਚੀਜ਼ ਦੇ ਦੇ ਕੋਈ? ਅਸੀਂ ਮਿਹਨਤ ਕਰਨੇ ਭਾਈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਆ, ਫਿਰ ਰਾਤ ਨੂੰ ਦੁਕਾਨਦਾਰੀਆਂ ਕਰਦੇ ਆ।
ਤੇ ਰਾਤੀ ਕਿੰਨੇ ਜਾਣੇ ਸੀ ਕਿ ਕਿੰਨਾ ਵੱਲੋਂ ਹਮਲਾ ਕੀਤਾ?
ਹੂੰ ਹੂੰ
ਰਾਤੀ ਭਾਈ ਇਹ ਦੋ ਜਾਣੇ ਸੀ, ਤਿੰਨ ਜਾਣੇ ਸੀ, ਦੋ ਤੋਂ ਤਿੰਨ ਜਾਣੇ ਸੀ ਜਿਹੜੇ ਆ ਕੇ ਇੱਥੇ ਮੇਰੇ ਗਲ ਪਏ ਨੇ ਮੇਰੀ ਦੁਕਾਨਦਾਰੀ ਵਿੱਚ ਤੇ ਇਹਨਾਂ ਨੇ ਖੱਲੜ ਪਾਇਆ।
ਹੂੰ ਹਾਂ ਹਾਂ
ਸਾਰੇ ਮੇਰੇ ਗਾਹਕ ਸਨ ਜਿਨ੍ਹਾਂ ਦੇ ਬੋਤਲਾਂ ਗਾਹਕਾਂ ਦੇ ਵੀ ਵੱਜੀਆਂ ਨੇ ਤੇ ਉਹ ਵਿਚਾਰੇ ਆਪ ਘਰੋਂ ਘਰੀ ਚਲੇ ਗਏ ਨੇ ਆਪਣੇ।
ਹੂੰ ਹੂੰ
ਉਹ ਤੇ ਮੇਰੇ ਆਉਣ ਨੂੰ ਹੁਣ ਵੀ ਤਿਆਰ ਨੇ, ਮੈਂ ਅੱਧੀ ਜ਼ਬਾਨ ਨਾਲ ਕਵਾਂ, ਗਾਹਕ ਸਾਰੇ ਮੇਰੇ ਨਾਲ ਖਲੋਣ ਨੂੰ ਤਿਆਰ ਨੇ, ਵੀਰ ਭਰਾ ਨੇ ਸਾਰੇ ਆਪਣੇ।
ਹਾਂਜੀ ਹਾਂਜੀ। ਹਾਂ
ਤੇ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਦਿੱਤੀ ਇਹਦੇ ਖਿਲਾਫ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਕੰਪਲੇਂਟ ਕੀਤੀ ਹੋਈ ਹੈ।
ਹਾਂ।
ਮੈਂ ਚਾਹੁੰਦਾ ਕਿ ਇਹ 'ਤੇ ਉਚਿਤ ਤੋਂ ਉਚਿਤ ਕਾਰਵਾਈ ਕੀਤੀ ਜਾਵੇ ਕਿ ਇਹ ਬੰਦਾ ਫੜਿਆ ਜਾਵੇ ਤਾਂ ਕਿ ਹੋਰ ਕਿਸੇ ਗਰੀਬ ਨੂੰ ਇਹ ਤੰਗ ਨਾ ਕਰ ਸਕੇ ਇਹ ਬੰਦਾ।
ਤਾਂ ਰਾਤੀ ਜਿਹੜੀ ਮੈਂ ਠੀਕ ਹੈ, ਰਾਤੀ ਜਿਹੜੀ ਵੀਡੀਓ ਦੇ ਵਿੱਚ ਜਿਹੜੀ ਕੁੱਟਮਾਰ ਹੋ ਰਹੀ ਹੈ, ਉਹ ਕਿਹਨਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ?
ਕੁੱਟਮਾਰ ਸਾਡੇ ਵੱਲੋਂ ਕੋਈ ਨਹੀਂ ਕੀਤੀ ਗਈ ਭਾਈ, ਮੈਂ ਦੁਕਾਨਦਾਰ ਬੰਦਾ, ਕੁੱਟਮਾਰ ਨਹੀਂ ਕਰ ਸਕਦੇ। ਅਸੀਂ ਬੋਤਲਾਂ ਮਾਰਨ ਡਿਆ ਸੀ, ਇਹਦੇ ਫੈਮਿਲੀ ਦੇ ਬੰਦੇ ਆਏ ਨੇ, ਇਹਨੂੰ ਕੁੱਟਦੇ ਮਾਰਦੇ ਇਹਨੂੰ ਲੈ ਗਏ ਨੇ ਘਰ
ਹਾਂ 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 ਹਾਂ। ਅੱਛਾ ਜੀ।
ਤੇ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਬੁਲਾਈ ਹੈ ਤੇ ਇਹਨੂੰ ਮੋਟਰਸਾਈਕਲ ਤੇ ਪਾਇਆ ਤੇ ਉਹਨਾਂ ਨੇ ਫਰਾਰ ਕਰਤਾ ਉਹਨੂੰ ਕਿ ਲੈ ਜਾਓ ਇਹਨੂੰ।
ਅੱਛਾ ਜੀ।
ਤੇ ਹੁਣ
ਤਾਂ ਹੁਣ ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਪਰ?
ਇੱਕੋ ਮਿੰਟ ਖਲੋ।
ਫਿਰ ਤੇ ਭਾਈ ਉਚਿਤ ਤੋਂ ਉਚਿਤ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਦੁਕਾਨਦਾਰੀ ਖਰਾਬ ਹੋਈ ਹੈ ਭਾਈ, ਮੇਰੇ ਸੱਟਾਂ ਲਾ ਗਿਆ ਇਹ, ਕੱਲ੍ਹ ਨੂੰ ਮੈਨੂੰ ਧਮਕੀਆਂ ਲਾ ਗਿਆ ਕਿ ਤੈਨੂੰ ਗੋਲੀਆਂ ਮਾਰ ਦਿਆਂਗੇ, ਇਹ ਕੁਝ ਵੀ ਕਰ ਸਕਦਾ।
ਹਾਂ ਹਾਂ। ਹਾਂਜੀ। ਹੂੰ ਹੂੰ ਹੂੰ
ਫਿਰ ਤੇ ਜਿੰਨਾ ਮੈਂ ਕਹਿੰਦਾ ਹੋ ਸਕਦਾ ਇਹ ਤੇ ਕਾਰਵਾਈ ਕਰੋ ਕਿ ਹਾਂ ਵੀ ਮੈਨੂੰ ਮੇਰੀ ਜਾਨ ਮਾਲ ਦਾ ਖਤਰਾ ਹੈ।
ਹੂੰ
ਇਹ ਅੱਗੇ ਵੀ ਲੋਕਾਂ ਨੂੰ ਪਿਸਤੌਲਾਂ ਲੈ ਲੈ ਕੇ ਡਰਾਉਂਦਾ ਤੇ ਕੱਟੇ ਆ ਜੋ ਵੀ ਇਹ ਲਈ ਫਿਰਦੇ ਨੇ ਦੇਸੀ, ਤੇ ਉਹਨਾਂ ਨੂੰ ਲੈ ਲੈ ਲੋਕਾਂ ਦੇ ਸਿਰਾਂ ਤੇ ਲਾਉਂਦੇ ਫਿਰਦੇ ਨੇ ਤੇ ਡਰਾਉਂਦੇ ਨੇ, ਪੈਸੇ ਦਿਓ, ਬਦਮਾਸ਼ੀ ਕਰਦੇ ਨੇ ਉਹਨਾਂ ਦੇ ਉੱਤੇ।
ਹੂੰ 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 ਹੂੰ। ਤਾਂ ਤੁਸੀਂ ਅੱਗੇ ਤੋਂ ਚਿਕਨ ਦੋਗੇ ਇਹਨੂੰ ਬੰਦੇ ਨੂੰ?
ਭਾਜੀ ਦੱਸੋ ਮੈਂ ਚਿਕਨ ਕਿੱਦਾਂ ਲਿਆ? ਮੇਰੀ ਦੁਕਾਨਦਾਰੀ ਜਿਹੜਾ ਬੰਦਾ ਖਰਾਬ ਕਰ ਗਿਆ, ਮੈਂ ਤੇ ਹੱਥ ਹੀ ਜੋੜ ਦਾਂਗਾ ਕਿ ਤੁਸੀਂ ਮੇਰੀ ਦੁਕਾਨ ਤੇ ਨਾ ਹੀ ਆਓ ਭਾਜੀ।
ਹਾਂ ਹਾਂ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਸਰ, ਮੇਰਾ ਨਾਮ ਰਮੇਸ਼ ਕੁਮਾਰ, ਮੇਰਾ ਨਾਮ ਰਮੇਸ਼ ਕੁਮਾਰ।
ਤੇ ਕੀ ਅਹ, ਮੈਂ ਸੁਣਿਆ ਵੀ ਕਿਹੜੇ ਰਾਤੀ ਝਗੜਾ ਕਰਕੇ ਕੋਈ ਤੁਹਾਡੇ ਨਾਲ ਵੀ ਕੋਈ ਗੱਲ?
ਹਾਂਜੀ ਹਾਂਜੀ, ਚੌਵੀ ਛੇ ਨੂੰ ਗੱਲ ਹੋਈ ਹੈ। ਲਵਲੀ, ਬਿੱਲੂ ਤੇ ਐ- ਐ- ਇਹਨਾਂ ਦੇ ਉਹ ਨਾਲ ਸਾਥੀ ਹੋਰ ਮੇਰੇ ਘਰ ਆ ਕੇ ਮੇਰੇ ਕੋਲ ਹਜ਼ਾਰ ਰੁਪਏ ਦੀ ਮੰਗ ਕਰਦੇ ਸੀ, ਮੈਂ ਹਜ਼ਾਰ ਰੁਪਏ ਨਹੀਂ ਦਿੱਤਾ ਤੇ ਲ- ਲਵਲੀ ਨੇ ਮੇ- ਮੇਰੀ ਮੇ- ਮੇਰੇ ਪਿਸਤੌਲ ਰੱਖ ਕੇ ਮੇਰੀ ਬੋਝੇ ਹਜ਼ਾਰ ਰੁਪਏ ਕੱਢ ਕੇ ਲੈ ਗਿਆ ਤੇ ਵਗੈਰਾ ਮੇਰੇ ਬੱਚਿਆਂ ਨੂੰ ਧੱਕੇ ਮਾਰੇ, ਜਿਹਦੇ- ਜ- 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 ਵਗੈਰਾ ਮੇਰੇ ਬੱਚਿਆਂ ਨੂੰ ਧੱਕੇ ਮਾਰੇ, ਨਾਲ ਮੇਰੀ ਮੇਰੀ ਜ- ਮੇਰੀ ਵਾਈਫ ਨੂੰ ਧੱਕੇ ਮਾਰੇ ਇਹਨਾਂ ਨੇ ਕਿ ਜਿ- ਜਿ- ਜਿਹਦੀਆਂ ਜਿ- ਜਿਹੜੇ ਹਥਿਆਰਾਂ ਦੀਆਂ ਸਾਰੀਆਂ ਮੇ- ਮੇ- ਮੇਰੇ ਕੋਲ ਫੋਟੋਆਂ ਵੀ ਹੈਗੀਆਂ।
ਹੂੰ।
ਤੇ ਉ- ਉੱਤੋਂ ਗੁੱਡੀ ਵਧਾਣਾ ਜੀ, ਗੁੱਡੀ ਵਧਾਣੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਉੱਤੋਂ ਵੀ ਨੀ-
ਤੁਸੀਂ ਉਹਦੇ ਖਿਲਾਫ ਕੋਈ ਪੁਲਿਸ ਫਰਿ- ਅਹ, ਕੀਤੀ ਹੋਵੇ?
ਹਾਂਜੀ ਸਰ, ਅ- ਅ- ਅੱਜ ਮੈਨੂੰ ਦੋ- ਢਾਈ ਮਹੀਨੇ ਹੋ ਗਏ ਮਤਲਬ ਮਤਲਬ ਕਚਹਿਰੀਆਂ ਖਾਂਦੇ ਧੱਕਰ, ਮੇ- ਮੇਰੀ ਕੋਈ ਪ- ਪੁਲਿਸ ਨਹੀਂ ਦੇ- ਕਰਨ ਸੁਣਵਾਈ।
ਅਹ ਕੋਈ ਅੱਡੇ ਤੋਂ ਵੀ ਕੋਈ ਅਹ, ਗੱਲਬਾਤ ਹੋਈ ਤੁਹਾਡੀ?
ਹਾਂਜੀ, ਮੈਂ ਅ, ਗੁੱਡੀ ਪ੍ਰਧਾਨ ਨੇ ਕਿਹਾ ਤਾਂ ਵੀ ਜਿੰਨਾ ਚਿਰ ਮੇਰੇ ਨਾਲ ਤੂੰ ਰਾਜੀਨਾਮਾ ਨਹੀਂ ਕਰੇਗਾ, ਓਨਾ ਚਿਰ ਤੇਰੀ ਮੈਂ ਦੁਕਾਨ ਨਹੀਂ ਲੱਗਣ ਦੇਣੀ।
ਹੂੰ।
ਵੀ ਉਤੋਂ ਉਤੋਂ ਹੁਣ ਮੈਂ ਮੈਂ- ਮੈਂ ਪਹਿਲੇ ਹੀ ਮੀਡੀਆ ਗਾੜੀ ਪੇ- ਪੇਸ਼ ਹੋਇਆ ਹਾਂ। ਮੀਡੀਆ ਗਾੜੀ ਗੁੱਡੀ ਪ੍ਰਧਾਨ ਗ- ਗਈ ਮੁੱਕਰ ਵੀ ਮੈਂ ਮੈਂ ਮੈਂ- ਮੈਂ ਮੈਂ ਕੁਛ ਨਹੀਂ ਕਿਹਾ ਦੁਕਾਨ ਦਾ ਕਿ ਲਾ ਚਾਹੇ ਨਾ ਲਾ।
ਹੂੰ।
ਤੇ ਹੁ- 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 ਜੇ ਮੈਂ ਦੁਕਾਨ ਲਾਉਂਦਾ ਵਾਂ ਤੇ ਹੁਣ ਉਹ ਜਿਹੜੇ ਹੁਣ ਸਰ ਮੰਗ ਮੈਨੂੰ ਇਨਸਾਫ ਦਵਾਇਆ ਜਾਵੇ।
ਹੁਣ ਮੰਗ ਕੀ ਹੈ?
ਜੇ ਮੈਂ ਦੁਕਾਨ ਲਾਉਂਦਾ ਵਾਂ ਤੇ ਮੈਂ ਮੈਂ- ਉਹ ਜਿਹੜੇ ਜਿਹੜੇ ਉਹ ਮ- ਮਗਰ ਬੰਨੇ ਹੈਗੇ ਜਿਹੜੇ ਮ- ਮ- ਮਕਾਨ ਵਾਲੇ, ਉਹ ਉਹ- ਉਹ ਮੇਰੀ ਦੁਕਾਨ ਨਹੀਂ ਲੱਗਣ ਦੇਣ ਦੇ ਹੁਣ ਨਾਲ।
A S Jaswant Singh P S D division ਥਾਣੇ ਵਿੱਚ ਲੱਗਿਆ ਹੋਇਆ, ਮੈਂ ਡਿਊਟੀ ਅਫਸਰ ਸੀ। ਰਾਤੀ ਕੋਈ ਝਗੜਾ ਹੋਇਆ ਸੀ ਗੇਟ ਹਕੀਮਾਂ ਦੇ ਅੰਦਰਲੇ ਬੰਨੇ ਦੁਕਾਨ ਦੇ ਉੱਤੇ। ਦੋਵਾਂ ਧਿਰਾਂ ਦੇ ਵਿੱਚ ਆਪਸ ਵਿੱਚ ਮੁੱਠਭੇੜ ਹੋਈ ਗਈ, ਜਿਹਦੇ ਮੁਤਾਬਕ ਉਹਨਾਂ ਦੇ ਸੱਟਾਂ ਲੱਗੀਆਂ ਸੀ ਤੇ ਉਹਨਾਂ ਨੂੰ ਅਸੀਂ ਡਾਕਟਰ ਕੱਟ ਕੇ ਦੇ ਦਿੱਤਾ, ਦਰਖਾਸਤਾਂ ਲੈ ਲਈਆਂ ਸੀ। ਜੋ ਰਿਜ਼ਲਟ ਆਏਗਾ ਆਉਣ ਤੇ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ।
smz news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।